ਜੇ ਜਲ ਨਹੀਂ ਤਾਂ ਕੱਲ੍ਹ ਨਹੀਂ, ਲੱਗੇਗੀ ਬੜੀ ਅਜਬ ਕਹਾਣੀ। ਮਿਲੇਗਾ ਮੁੱਲ ਪੰਪਾਂ ਤੋਂ ਪਾਣੀ, ਹਾਲੇ ਕੋਈ ਅਵੇਅਰ ਨਹੀਂ ਹੈ। ਸਮੇਂ ਨੂੰ ਪਿਛਲਾ ਗੇਅਰ ਨਹੀਂ ਹੈ, ਕਰਦਾ ਕੋਈ ਸ਼ੇਅਰ ਨਹੀਂ ਹੈ। ਕਰੀਏ ਜੇਕਰ ਗੱਲ ਸਿਆਣੀ, ਮਿਲੇਗਾ ਮੁੱਲ ਪੰਪਾਂ ਤੋਂ ਪਾਣੀ। ਖੂਹ ਮੁੱਕੇ ਤਾਂ ਲੱਗੇ ਨਲ, ਆ ਗਏ ਫਿਰ ਸਮਰਸੀਬਲ। ਡੂੰਘਾ ਹੁੰਦਾ ਜਾਂਦਾ ਜਲ, ਕੀਮਤ ਇਹਦੀ ਕਿਸੇ ਨਾ ਜਾਣੀ, ਮਿਲੇਗਾ ਮੁੱਲ ਪੰਪਾਂ ਤੋਂ ਪਾਣੀ। ਲਾਈਨਾਂ ਵਿੱਚ ਪਊ ਖਲੋਣਾ, ਜੇ ਨਾ ਸਮਝੇ ਪਊ ਪਛਤਾਉਣਾ। ਬੂੰਦ ਬੂੰਦ ਨੂੰ ਸਭ ਨੇ ਰੋਣਾ, ਵੰਡ ਜਦੋਂ ਕੋਈ ਕਰ ਗਿਆ ਕਾਣੀ, ਮਿਲੇਗਾ ਮੁੱਲ ਪੰਪਾਂ ਤੋਂ ਪਾਣੀ। ਹਾਲੇ ਵੀ ਕਰ ਲਈਏ ਸੰਭਾਲ, ਵਰਤੀਏ ਪੂਰਾ ਸੰਜਮ ਨਾਲ, ਨਹੀਂ ਤਾਂ ਬੁਰਾ ਹੋਵੇਗਾ ਹਾਲ। ਪਿਆਸ ਨਾ ਜਦੋਂ ਕਿਸੇ ਬੁਝਾਣੀ, ਮਿਲੇਗਾ ਮੁੱਲ ਪੰਪਾਂ ਤੋਂ ਪਾਣੀ। ਲੱਗੇਗੀ ਬੜੀ ਅਜਬ ਕਹਾਣੀ, ਮਿਲੇਗਾ ਮੁੱਲ ਪੰਪਾਂ ਤੋਂ ਪਾਣੀ, ਮਿਲੇਗਾ ਮੁੱਲ ਪੰਪਾਂ ਤੋਂ ਪਾਣੀ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਇਹੋ ਜਿਹੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।